ਵੱਡੇ ਤੋਂ ਵੱਡਾ ਕਾਰਜ ਰੁਕਿਆ ਹੋਵੇ, ਉਹ ਸਿਰੇ ਨਾ ਚੜ੍ਹਦਾ ਹੋਵੇ, ਪਰ ਹੋਵੇ ਗੁਰਮਤਿ ਅਨੁਸਾਰ, ਕਿਹੜੀ ਬਾਣੀ ਪੜ੍ਹਨ ਦੇ ਨਾਲ, ਕਿਹੜੇ ਤਰੀਕੇ ਦੇ ਪੜ੍ਹਨ ਦੇ ਨਾਲ ਉਹ ਸਾਡਾ ਕਾਰਜ ਫਤਿਹ ਹੋ ਸਕਦਾ ਹੈ। ਆਓ ਸਾਧ ਸੰਗਤ, 2-4 ਮਿੰਟ ਦੀ ਵੀਡੀਓ ਏ ਤੇ ਆਪਾਂ ਸਾਰੇ ਸਰਵਣ ਕਰੀਏ ਕਿ ਕਿਹੜੀ ਬਾਣੀ ਕਿਸ ਤਰੀਕੇ ਦੇ ਨਾਲ ਪੜ੍ਹੀਏ ਤੇ ਸਾਡਾ ਕਾਰਜ ਸਿਰੇ ਚੜ੍ਹ ਜਾਏ। ਤੇ ਬੇਨਤੀ ਕਿ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਦਾਸ ਇੰਨੀ ਮਿਹਨਤ ਕਰਦਾ ਤੁਹਾਡੇ ਲਈ ਤੇ ਤੁਹਾਡਾ ਵੀ ਫਰਜ਼ ਬਣਦਾ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਵੀਡੀਓ ਭੇਜਿਆ ਕਰੋ ਦਾਸ ਦੀ, ਤੇ ਨਾਲੇ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਇਹ ਇੱਕ ਬੜੀ ਵੱਡੀ ਸੇਵਾ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ। ਤੁਸੀਂ ਇੱਕ ਨੂੰ ਭੇਜੋਗੇ, ਗੁਰੂ ਕੋਲੋਂ ਖੁਸ਼ੀ ਮਿਲੇਗੀ ਜੇ ਉਹ ਬਾਣੀ ਪੜ੍ਹਨ ਲੱਗ ਗਿਆ ਤਾਂ। ਇੱਕ ਨੂੰ ਵੀਡੀਓ ਭੇਜੋਗੇ ਨਾ, ਤੇ ਜੇ ਉਹ ਬਾਣੀ ਪੜ੍ਹਨ ਲੱਗ ਗਿਆ, ਉਹਦਾ ਫਲ ਤੁਹਾਨੂੰ ਮਿਲਣ ਲੱਗ ਜਾਣਾ ਕਿ ਤੁਹਾਡੇ ਥਰੂ ਜੁੜਿਆ ਉਹ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ। ਆਓ ਜ਼ਿਆਦਾ ਸਮਾਂ ਨਾ ਲਾਈਏ, ਆਪਾਂ ਵੀਡੀਓ ਆਰੰਭ ਕਰੀਏ। ਸਾਧ ਸੰਗਤ, ਵੱਡੇ ਤੋਂ ਵੱਡਾ ਕਾਰਜ ਤੁਹਾਡਾ ਰੁਕਿਆ ਹੋਵੇ, ਬੜਾ ਯਤਨ ਕਰ ਲਿਆ ਤੁਸੀਂ, ਬੜੇ ਉਪਾਅ ਕਰ ਲਏ ਸਿਆਣੇ ਬਾਬਿਆਂ ਕੋਲ, ਤਾਂਤਰਿਕਾਂ ਕੋਲ ਜਾ ਕੇ, ਪਰ ਤੁਹਾਡਾ ਉਹ ਕਾਰਜ ਫਤਿਹ ਨਹੀਂ ਹੋਇਆ, ਉਹਦਾ ਹੱਲ ਨਹੀਂ ਹੋਇਆ। ਤੇ ਸਾਧ ਸੰਗਤ, ਦਸਵੇਂ ਪਾਤਸ਼ਾਹ ਦੀ ਬਾਣੀ ਹੈ ਸ਼ਸਤਰ ਨਾਮ ਮਾਲਾ। ਜਦੋਂ ਇਹ ਆਪਾਂ ਪੜ੍ਹਾਂਗੇ ਨਾ ਜੀ, ਤੇ ਤੁਸੀਂ ਸੱਚ ਜਾਣੋ ਕਿ ਦਾਸ ਦੇ ਕੋਲ ਸੰਗਤ ਆਪ ਆ ਕੇ ਕਹਿੰਦੀ ਹੈ ਕਿ ਭਾਈ ਸਾਹਿਬ, ਜਦੋਂ ਤੁਸੀਂ Gurbani ਦੱਸਦੇ ਹੋ ਨਾ, ਅਸੀਂ ਪੜ੍ਹਦੇ ਹਾਂ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਕਾਰਜ ਸਾਰੇ ਰਾਸ ਹੋ ਜਾਂਦੇ ਆ। ਤੇ ਪਹਿਲਾਂ ਵੀ ਵੀਡੀਓ 'ਚ ਲੋਕਾਂ ਸੰਗਤ ਨੇ ਬੜਾ ਲਾਭ ਲਿਆ, ਬਾਣੀ ਪੜ੍ਹੀ ਤੇ ਗੁਰੂ ਸਾਹਿਬ ਨੇ ਕਿਰਪਾ ਵੀ ਕੀਤੀ। ਤੇ ਹੁਣ ਵੀ ਆਪ ਜੀ ਨੂੰ ਸ਼ਸਤਰ ਨਾਮ ਮਾਲਾ ਦੀ ਬਾਣੀ ਬਾਰੇ ਆਪ ਜੀ ਨੂੰ ਦੱਸਿਆ ਦਾਸ ਨੇ। ਇਹ ਵੀਡੀਓ ਜਿਹੜੀ ਹੈ ਇਸ ਵਾਸਤੇ ਬਣਾਈ ਹੈ ਕਿ ਤੁਸੀਂ Gurbani ਨਾਲ ਜੁੜੋ। ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀਆਂ ਦੇ ਨਿਤਨੇਮ ਕਰਦੇ ਹੋ, ਉੱਥੇ ਬਾਣੀ ਵੀ ਨਾਲ ਪੜ੍ਹਿਆ ਕਰੋ। ਇਹਦੀ ਵਿਧੀ ਵਿਧਾਨ ਆਪ ਜੀਆਂ ਨੂੰ ਮੈਂ ਦੱਸਦਾ ਕਿ ਜਦੋਂ ਵੀ ਤੁਸੀਂ ਇਹ ਬਾਣੀ ਪੜ੍ਹਨੀ ਹੈ, ਇੱਕ ਤਾਂ ਇਹ ਸ਼ਾਮ ਨੂੰ ਹਨੇਰੇ ਤੋਂ ਹਨੇਰੇ ਪਿਆ ਨਹੀਂ ਪੜ੍ਹਨੀ ਤੁਸੀਂ, ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਬਾਣੀ ਤੁਸੀਂ ਪੜ੍ਹਨੀ ਆ। ਤੇ ਜਦੋਂ ਇਹ ਬਾਣੀ ਪੜ੍ਹਨੀ ਹੈ, ਇੱਕ ਤੁਹਾਡੇ ਕੋਲ ਸਰਬਲੋਹ ਦਾ ਸ਼ਸਤਰ ਹੋਣਾ ਚਾਹੀਦਾ ਤੇ ਇੱਕ ਤੁਹਾਡੇ ਹੱਥ ਵਿੱਚ ਕੜਾ ਵੀ ਸਰਬਲੋਹ ਦਾ ਹੋਣਾ ਚਾਹੀਦਾ। ਸਟੀਲ ਦੇ ਕੜੇ ਨਾ ਪਾਇਆ ਕਰੋ। ਸਾਧ ਸੰਗਤ, ਆਪਾਂ ਦੁਖੀ ਤਾਂ ਆ ਅੱਜ, ਆਪਾਂ ਸਟੀਲ ਦੇ ਕੜੇ ਪਾਉਣੇ ਆ ਤਾਂ ਕਰਕੇ ਅਸੀਂ ਦੁਖੀ ਹਾਂ ਅੱਜ।
ਕਿਉਂਕਿ ਜੋ ਸਾਨੂੰ ਗੁਰੂਆਂ ਨੇ ਦੱਸਿਆ, ਇਹਦੇ ਵਿੱਚ ਬੜਾ ਵੱਡਾ ਲਾਭ ਹੈ। ਜਿਹੜੇ ਸ਼ਸਤਰ ਆਪਾਂ ਉਹ ਧਾਰਨ ਕਰਦੇ ਹਾਂ ਨਾ ਸਰਬਲੋਹ ਦੇ, ਇਹਨਾਂ ਬਾਰੇ ਤੁਹਾਨੂੰ ਦੱਸਾਂਗੇ ਇਹਨਾਂ ਦਾ ਫਾਇਦਾ ਕੀ ਹੈ। ਕਈ ਕਹਿ ਦਿੰਦੇ ਨੇ ਕੜਾ ਹੀ ਹੈ, ਫਿਰ ਕੀ ਹੋ ਗਿਆ ਜੇ ਸਟੀਲ ਦਾ ਪਾ ਲਿਆ ਤਾਂ। ਸਾਧ ਸੰਗਤ, ਹੁੰਦਾ ਕੁਝ ਵੀ ਨਹੀਂ ਹੈ, ਪਰ ਕੋਈ ਕਾਰਨ ਹੁੰਦਾ ਜਿਹੜੇ ਕਾਰਨ ਗੁਰੂ ਨੇ ਸਾਨੂੰ ਇਹ ਬਖਸ਼ਿਆ ਹੁੰਦਾ। ਇਹਦੇ ਬਾਰੇ ਵੀ ਇੱਕ ਵੀਡੀਓ ਮੈਂ ਬਣਾਵਾਂਗਾ ਕਿ ਸਰਬਲੋਹ ਸ਼ਸਤਰ ਦਾ ਲਾਭ ਕੀ ਹੈ ਤੇ ਸਾਡੇ ਸਰੀਰ ਨੂੰ ਫਾਇਦਾ ਕੀ ਹੈ। ਸਾਧ ਸੰਗਤ, ਜਦੋਂ ਵੀ ਬਾਣੀ ਪੜ੍ਹਨੀ, ਪੰਜ ਪਾਠ ਰੋਜ਼ ਕਰਨੇ ਆ। ਸੂਰਜ ਚੜ੍ਹਨ ਤੋਂ ਪਹਿਲਾਂ, ਟਾਈਮ ਜਿਹੜਾ ਮਰਜ਼ੀ ਰੱਖ ਲਓ। ਇੱਕ ਜਲ ਰੱਖਣਾ ਕੋਲ ਭਰ ਕੇ, ਗੜਵੀ, ਗਲਾਸ ਜੋ ਮਰਜ਼ੀ ਰੱਖੋ। ਜੋਤ ਲਾਉਣੀ ਹੈ ਦੇਸੀ ਘਿਓ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਕਿ ਮਹਾਰਾਜ, ਸਾਡਾ ਇਹ ਕਾਰਜ ਹੈ, ਅਸੀਂ ਇਸ ਕਾਰਜ ਵਾਸਤੇ ਇਹ ਬਾਣੀ ਆਰੰਭ ਕਰਨ ਲੱਗੇ ਹਾਂ, ਕਿਰਪਾ ਕਰਕੇ ਅੰਗ ਸੰਗ ਸਹਾਈ ਹੋ ਕੇ ਇਹ ਕਾਰਜ ਸਾਡਾ ਫਤਿਹ ਕਰਾਉਣਾ। ਤੇ ਬਾਣੀ ਆਰੰਭ ਕਰ ਲੈਣੀ। ਕੜਾਹ ਪ੍ਰਸ਼ਾਦ ਦੀ ਦੇਗ ਵੀ ਨਾਲ ਬਣਾਉਣੀ ਹੈ। ਇੱਕ ਕੜਛੀ ਘਿਓ ਦੀ ਬਣਾ ਲਓ, ਜਿੰਨਾ ਕੁ ਤੁਹਾਡਾ ਪਰਿਵਾਰ ਹੈ। ਤੇ ਸਾਧ ਸੰਗਤ, ਜੋਤ, ਧੂਪ, ਕੜਾਹ ਪ੍ਰਸ਼ਾਦ ਦੀ ਦੇਗ ਤੇ ਪਾਣੀ ਰੱਖਣਾ ਕੋਲ ਹਰ ਰੋਜ਼ ਨਵਾਂ। ਉਹ ਜਲ ਤੁਸੀਂ ਸਾਰਾ ਛਕ ਲੈਣਾ ਤੇ ਘਰ ਵਿੱਚ ਛਿੱਟਾ ਵੀ ਦੇ ਸਕਦੇ ਹਾਂ ਆਪਾਂ ਉਹਦਾ। ਤੇ ਜਦੋਂ ਬਾਣੀ ਆਰੰਭ ਹੋ ਗਈ ਅਰਦਾਸ ਕਰਕੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈਣਾ। ਹਰ ਰੋਜ਼ ਅਰਦਾਸ ਕਰਕੇ ਗੁਰੂ ਦੇ ਚਰਨਾਂ 'ਚ ਰੋਜ਼ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਤੁਸੀਂ। ਕੁਝ ਦਿਨ ਜਦੋਂ ਬੀਤ ਗਏ ਨਾ, ਯਾਨੀ ਕਿ 21 ਕੁ ਦਿਨ ਬੀਤ ਗਏ, 40 ਦਿਨ ਤੁਸੀਂ ਇਹ ਪਾਠ ਕਰਨਾ ਹੈ। 21 ਦਿਨਾਂ ਬਾਅਦ ਤੁਹਾਨੂੰ ਚੰਗੇ ਸੁਨੇਹੇ ਆਉਣੇ ਸ਼ੁਰੂ ਹੋ ਜਾਣਗੇ, ਜਿਹੜਾ ਵੀ ਤੁਹਾਡਾ ਕਾਰਜ ਹੈ। ਤੇ ਸਾਧ ਸੰਗਤ, ਪੂਰੇ 40 ਦਿਨਾਂ ਦੇ ਵਿੱਚ ਵਿੱਚ ਗੁਰੂ ਸਾਹਿਬ ਕੋਈ ਨਾ ਕੋਈ ਮਿਹਰ ਕਰਨਗੇ, ਇਹ ਤੁਹਾਡਾ ਕਾਰਜ ਫਤਿਹ ਹੋ ਜਾਏਗਾ। ਤੇ 40ਵੇਂ ਦਿਨ ਫਿਰ ਐਵੇਂ ਹੀ ਆਪਾਂ ਦੇਗ ਬਣਾਉਣੀ ਹੈ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਦੇਗ ਆਰੰਭ ਦੇ ਵਿੱਚ ਤੇ ਸਮਾਪਤੀ ਤੇ ਬਣਾਉਣੀ, ਵਿੱਚ ਨਹੀਂ ਬਣਾਉਣੀ। ਕਈ ਸੰਗਤਾਂ ਪੁੱਛਦੀਆਂ ਫੋਨ ਕਰਕੇ, ਮੈਸੇਜ ਕਰਕੇ, ਪਰ ਸਾਧ ਸੰਗਤ, ਫੋਨ ਬਹੁਤ ਆਉਂਦੇ ਆ ਸੰਗਤ ਦੇ, ਕਈ ਵਾਰੀ ਨਹੀਂ ਵੀ ਚੁੱਕਿਆ ਜਾਂਦਾ। WhatsApp ਤੇ ਮੈਸੇਜ ਕਰਿਆ ਕਰੋ। ਤੇ ਬੇਨਤੀ ਹੈ ਕਿ ਇਸ ਤਰੀਕੇ ਦੇ ਨਾਲ ਇਹ ਬਾਣੀ ਪੜ੍ਹਨੀ ਹੈ। ਹਰ ਰੋਜ਼ ਪੰਜ ਪਾਠ ਕਰਨੇ ਆ। ਸੂਰਜ ਚੜ੍ਹਨ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆਰੰਭ ਕਰਨਾ ਹੈ। ਤੇ ਸਾਧ ਸੰਗਤ, ਗੁਰੂ ਸਾਹਿਬ ਕਿਰਪਾ ਕਰਨਗੇ, ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ। ਇੱਕ ਸ਼ਸਤਰ ਰੱਖਣਾ ਸਰਬਲੋਹ ਦਾ ਕੋਲ, ਸ੍ਰੀ ਸਾਹਿਬ ਕਿਰਪਾਨ ਛੋਟੀ ਹੋਵੇ, ਵੱਡੀ ਹੋਵੇ, ਉਹ ਆਪਣੇ ਕੋਲ ਰੱਖ ਕੇ ਪਾਠ ਕਰਨਾ ਹੈ। ਤੇ ਦੇਖਿਓ, ਤੁਹਾਨੂੰ 5-4 ਦਿਨ ਜਦੋਂ ਹੋ ਗਏ ਨਾ ਪਾਠ ਕਰਦਿਆਂ ਨੂੰ, ਤੁਹਾਡੇ ਸਰੀਰ ਦੇ ਵਿੱਚ ਲੂੰ ਕੰਡੇ ਖੜ੍ਹੇ ਹੋ ਜਾਣਗੇ, ਐਵੇਂ ਹੋਣ ਲੱਗ ਜੂਗਾ, ਕਿਉਂਕਿ ਇਸ ਬਾਣੀ ਦੀ ਪਾਵਰ ਬੜੀ ਹੈ।
ਸਾਰੇ ਸ਼ਸਤਰਾਂ ਦਾ ਨਾਮ ਹੈ ਇਹਦੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੁੰਦੇ ਨੇ ਜਦੋਂ ਆਪਾਂ ਇਹ ਬਾਣੀ ਪੜ੍ਹਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਆ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਇਹ ਬਾਣੀ ਪੜ੍ਹਨੀ ਹੈ ਤੇ ਮਹਾਰਾਜ ਤੁਹਾਡਾ ਕਾਰਜ ਫਤਿਹ ਕਰੇ। ਸਾਰੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁਸ਼ੀਆਂ ਬਖਸ਼ਿਸ਼ ਕਰਨ। ਧੰਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਸਾਰੇ ਬੱਚੇ ਬੱਚੀਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।